ਹਰਜੀਤ ਸਿੰਘ ਦਾ ਕੀਤਾ ਜੈਂਤੀਪੁਰ ਦੀਆਂ ਅੱਡੇ ਦੀਆਂ ਸੰਗਤਾਂ ਨੇ ਧੰਨਵਾਦ। ਇਸ ਵਿੱਚ ਸਰਦਾਰ ਸੁਖਚੈਨ ਸਿੰਘ ਬਾਬਾ ਜੀ, ਧਿਆਨ ਸਿੰਘ ਚਾਚੂਵਾਲੀ, ਕੁਲਦੀਪ ਸਿੰਘ, ਰਣਜੀਤ ਸਿੰਘ ਚਾਚੂਵਾਲੀ, ਵਿੱਕੀ ਸੋਢੀ ਤੇ ਹੋਰ ਵੀ ਇੱਥੇ ਲੋਕ ਮੌਜੂਦ ਰਹੇ। ਉਹਨਾਂ ਵੱਲੋਂ ਉਹਨਾਂ ਨੂੰ ਸਿਰੋਪੋਏ ਪਾ ਕੇ, ਹਾਰ ਪਾ ਕੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਹਰਜੀਤ ਸਿੰਘ ਉਹ ਸ਼ਖਸ ਹੈ ਜੋ ਕਿ ਆਪਣੇ ਗੁਰਧਾਮਾਂ ਦੇ ਪਾਕਿਸਤਾਨ ਵਿੱਚੋਂ ਦਰਸ਼ਨ ਕਰਦਾ ਹੋਇਆ, ਆਪਣੀ ਗੱਡੀ ਦੇ ਉੱਪਰ ਜਿਹੜਾ ਸਫ਼ਰ ਕਰਦਾ ਹੋਇਆ ਆਪਣੇ ਪੰਜਾਬ ਦੇ ਪਿੰਡ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਵੜੈਚ ਵਿੱਚ ਪਹੁੰਚਿਆ। ਉਹਨਾਂ ਨਾਲ ਗੱਲਬਾਤ ਕੀਤੀ ਸਾਡੇ ਪੱਤਰਕਾਰਾਂ ਨੇ। ਜੀ, ਅੱਜ ਤੁਸੀਂ ਪੰਜਾਬ ਦੀ ਧਰਤੀ ਦੇ ਉੱਤੇ ਆਏ ਜੇ, ਕੀ ਕਹਿਣਾ ਚਾਹੁੰਦੇ ਜੇ ਤੇ ਕਿਸ ਮਕਸਦ ਲਈ ਜਿਹੜੇ ਵੀ ਆਪਣਾ ਸੈਰ ਕਰ ਰਹੇ ਜੇ?
ਹਾਂਜੀ। ਆ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਮੈਂ ਆਸਟਰੀਆ ਤੋਂ ਇਸ ਜਰਨੀ ਤੇ ਨਿਕਲਿਆ ਸੀਗਾ। ਤਕਰੀਬਨ ਪੰਜ ਕੁ ਮਹੀਨਿਆਂ ਦੇ ਵਿੱਚ ਅੱਜ ਮੈਂ ਇੰਡੀਆ 'ਚ ਪਹੁੰਚਿਆ ਵਾਂ। ਤੇ ਜਰਨੀ ਜਿਹੜੀ ਆ, ਜੇ ਆਪਾਂ ਗੱਲ ਕਰੀਏ ਉੱਥੋਂ ਇੱਥੋਂ ਤੱਕ ਤੇ ਵੀਹ ਕੁ ਦਿਨ ਹੀ ਲੱਗਦੇ ਆ ਵੈਸੇ, ਬਟ ਹਰ ਇੱਕ ਮਿਸ਼ਨ ਸੀਗਾ ਕਿ ਹਰ ਕੰਟਰੀ ਨੂੰ ਐਕਸਪਲੋਰ ਕਰਦੇ ਆਈਏ। ਐਕਸਪਲੋਰ ਕਰਦੇ ਹੋਏ ਪਾਕਿਸਤਾਨ ਦੇ ਵਿੱਚ ਗੁਰਧਾਮਾਂ ਦੇ ਦਰਸ਼ਨਦਾਰ ਕਰਦੇ ਅੱਜ ਆਪਾਂ ਪਹੁੰਚੇ ਹਾਂ ਜੀ ਇੱਥੇ ਦਰਬਾਰ ਸਾਹਿਬ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸਰਮਸਤਕ ਹੋ ਕੇ। ਤੇ ਹੁਣ ਆਪਾਂ ਜਾਂਦੇ ਪਏ ਹਾਂ, ਜਿਹੜੀ ਜਰਨੀ ਅੱਜ ਮੇਰੀ ਐਕਚੁਅਲ 'ਚ ਖਤਮ ਹੋਣੀ ਹੈ ਮੇਰੇ ਪਿੰਡ ਜਾ ਕੇ। ਮੇਰਾ ਪਿੰਡ ਆ ਜੀ ਗੁਰਦਾਸਪੁਰ ਜ਼ਿਲ੍ਹਾ, ਪਿੰਡ ਵੜੈਚ, ਸਰਦਾਰ ਸਰੂਪ ਸਿੰਘ ਜੀ ਦਾ ਮੈਂ ਸੁਪੁੱਤਰ ਹਾਂ। ਉੱਥੇ ਜਾ ਕੇ ਜਿਹੜੀ ਮੇਰੀ ਜਰਨੀ ਅੱਜ ਦੀ ਸੰਪੂਰਨ ਹੋਣੀ ਹੈ ਜੀ।
ਹੁਣ ਤੱਕ ਦਾ ਜਿਹੜਾ ਵਾ ਕਿੰਨਾ ਕੁ ਸਫ਼ਰ ਜਿਹੜਾ ਵਾ ਤੈਅ ਕਰ ਚੁੱਕੇ ਜੀ?
ਸਫ਼ਰ ਗੱਡੀ ਦੇ ਉੱਪਰ ਤੇ ਲਿਖਿਆ ਹੋਇਆ ਪੰਦਰਾਂ ਹਜ਼ਾਰ ਕਿਲੋਮੀਟਰ, ਬਟ ਜਿਹੜਾ ਕਿ ਮੇਰਾ ਵੀਹ ਹਜ਼ਾਰ ਕਿਲੋਮੀਟਰ ਸਫ਼ਰ ਜਿਹੜਾ ਉਹ ਮੇਰਾ ਪੂਰਾ ਹੋ ਚੁੱਕਾ ਜੀ।
ਮੇਨ ਆਪਣਾ ਮਕਸਦ ਕੀ ਸੀ ਵੀ ਜਿਹੜਾ ਵੀ ਆਪਣਾ ਵੀ ਬਾਏ ਰੋਡ ਗੱਡੀ ਤੇ ਆਉਣਾ ਪਿਆ ਵਾ?
ਹਾਂ ਜੀ, ਇਹ ਦੋ ਸਾਲ ਪਹਿਲਾਂ ਮਨ 'ਚ ਵਿਚਾਰ ਆਈ ਸੀ ਕਿ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨ ਕਰਨੇ, ਤੇ ਇਹ ਵਿਚਾਰ ਸੀ ਕਿ ਜਾਣਾ ਬਾਇਆ ਰੋਡ ਆ, ਤੇ ਬਾਏ ਰੋਡ ਇਹ ਕੈਂਪਰ ਦਾ ਤਾਂ ਨਹੀਂ ਸੀ ਸੋਚਿਆ ਪਹਿਲਾਂ, ਤੇ ਗੱਡੀ ਦਾ ਸੋਚਿਆ ਸੀਗਾ।
ਅੱਛਾ ਜੀ। ਜੀ
ਬਟ ਜਦੋਂ ਮੈਂ ਇੱਕ ਗਤਕਈਆਂ ਨਾਲ ਐਡਵੈਂਚਰਿੰਗ ਬੰਦਾ ਵਾਂ, ਸੋਚਿਆ ਕਿ ਹਰ ਕੰਟਰੀ ਦੇ ਵਿੱਚ ਐਡਵੈਂਚਰ ਕਰਨੇ ਆ ਤੇ ਉਹਦੇ ਵਾਸਤੇ ਕੁਛ ਇੱਦਾਂ ਦੀ ਚੀਜ਼ ਚਾਹੀਦੀ ਜਿਹਦੇ ਵਿੱਚ ਆਪਾਂ ਸੌਂ ਸਕੀਏ ਤੇ ਮੁਸਲਮਾਨ ਕੰਟਰੀਆਂ ਚੋਂ ਲੰਘ ਕੇ ਜਾਣਾ ਤੇ ਖਾ ਸਕੀਏ ਆਪਣਾ ਜਿਹੜਾ ਮੀਲ, ਇੱਕ ਵੈਜੀਟੇਰੀਅਨ ਬੰਦਾ ਹੋਣ ਕਰਕੇ।
ਜੀ।
ਸੋ ਇਸ ਕਰਕੇ ਜਿਹੜੀ ਇਹ ਗੱਡੀ ਜਿਹੜੀ ਉੱਦਾਂ ਦੀ ਮੋਡੀਫਾਈ ਕਰਾਈ ਆਪਾਂ, ਤੇ ਮੋਡੀਫਾਈ ਕਰਾਉਂਦੇ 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 ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਉਹਦਾ ਸਿਰਫ ਰੀਜ਼ਨ ਇਹੋ ਹੀ ਸੀਗਾ ਜੀ, ਕੰਟਰੀ ਨੂੰ ਐਕਸਪਲੋਰ ਕਰਨਾ ਤੇ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨਦਾਰ ਕਰਨਾ, ਤੇ ਵੀਹ ਹਜ਼ਾਰ ਕਿਲੋਮੀਟਰ ਜੀ ਡਰਾਈਵ ਕਰਕੇ ਇੱਥੇ ਤੱਕ ਪਹੁੰਚੇ ਹਾਂ ਜੀ ਆਪਾਂ।
ਹੁਣ ਭਾਰਤ ਦੇ ਵਿੱਚ ਤੁਸੀਂ ਇਸ ਟਾਈਮ ਕਿੱਥੇ ਕਿੱਥੇ ਜਿਹੜੀ ਆ ਇਹ ਸਾਰੀ ਸੈਰ ਕਰੋਗੇ?
ਆ ਪਹਿਲਾਂ ਦੀ ਜਰਨੀ ਜਿਹੜੀ ਆ ਮੇਰੀ ਸੰਪੂਰਨ ਹੋਣੀ ਆ ਆਪਣੇ ਗ੍ਰਹਿ ਵਿਖੇ ਜਾ ਕੇ, ਉਸ ਤੋਂ ਬਾਅਦ ਵੀ ਨਵੀਂ ਜਰਨੀ ਸ਼ੁਰੂ ਹੋ ਗਈ ਜੋ ਕਿ ਪੰਜਾਂ ਤਖਤਾਂ ਦੇ ਦਰਸ਼ਨਦਾਰੇ ਕਰਨੇ ਨੇ, ਤੇ ਪੰਜਾਂ ਤਖਤਾਂ ਦੇ ਦਰਸ਼ਨਦਾਰਿਆਂ ਤੋਂ ਬਾਅਦ ਵੀ ਜਰਨੀ ਜਿਹੜੀ ਮੇਰੀ ਆ ਇੰਡੀਆ ਦੀ ਸੰਪੂਰਨ ਹੋ ਜਾਏਗੀ।
ਹਾਂਜੀ।
ਫਿਰ ਇਸੇ ਤਰ੍ਹਾਂ ਫਿਰ ਵਾਪਸੀ ਜਰਨੀ ਸ਼ੁਰੂ ਹੋਵੇਗੀ।
ਇਹ ਆਉਣ ਵਾਲੇ ਸਮੇਂ 'ਚ ਵੀ ਇਹ ਜਿਹੜੀ ਜਰਨੀ ਚੱਲਦੀ ਰਹੇਗੀ ਕਿ ਜਾਂ ਫਿਰ ਵੀ ਇੱਥੇ ਸਮਾਪਤੀ ਕਰ ਦੇ?
ਇਹ ਤੇ ਸਤਿਗੁਰੂ ਸਾਹਿਬ ਮਹਾਰਾਜ ਜਾਣਨ ਜੀ। ਫਿਲਹਾਲ ਤੇ ਇਹ ਆ ਕਿ ਜਿਹੜੀ ਇੰਡੀਆ ਦੀ ਯਾਤਰਾ ਸੰਪੂਰਨ ਕਰਕੇ ਆਪਣੇ ਗ੍ਰਹਿ ਵਿਖੇ ਵਾਪਸ ਆਸਟਰੀਆ ਜਾ ਕੇ ਜਰਨੀ ਸੰਪੂਰਨ ਹੋ ਜਾਣੀ। ਬਾਕੀ ਅੱਗੇ ਜਿੱਦਾਂ ਮਹਾਰਾਜ ਨੂੰ ਭਾਵੇਗਾ ਜੀ।
ਆਪਣੇ ਗੁਰੂ ਧਾਮਾਂ ਦੇ ਦਰਸ਼ਨ ਕਰਕੇ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ?
ਮੈਨੂੰ ਲੱਗਦਾ ਕਿ ਜਿਹੜਾ ਵੀ ਫੋਰਨ ਕੰਟਰੀਆਂ ਦੇ ਵਿੱਚ ਰਹਿੰਦਾ ਹੈ, ਉਹਨੂੰ ਆਣ ਕੇ ਇੱਥੇ ਜੋ ਖੁਸ਼ੀ ਮਹਿਸੂਸ ਹੋਣ ਵਾਲੀ ਆ, ਉਹ ਸ਼ਬਦਾਂ ਦੇ ਵਿੱਚ ਬਿਆਨ ਕਰਨੀ ਥੋੜ੍ਹੀ ਮੁਸ਼ਕਲ ਆ। ਉਸ ਤੋਂ ਵੀ ਜ਼ਿਆਦਾ ਹੀ ਜ਼ਿਆਦਾ ਗੱਲ ਆ ਕਿ ਇੱਥੇ ਜਿੰਨੇ ਵੀ ਆਪਣੇ ਗੁਰਸਿੱਖ ਜਾਂ ਪੰਜਾਬੀ ਵੀਰ ਵੱਸਦੇ ਨੇ, ਹਰ ਇੱਕ ਦਾ ਮਨ ਕਰਦਾ ਕਿ ਜਿੱਥੇ ਸਾਡਾ ਜਨਮ ਸਥਾਨ ਆ, ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਜਿਹੜੀ ਪਾਕਿਸਤਾਨ ਦੇ ਵਿੱਚ ਆ, ਸੋ ਉਸ ਸਥਾਨ ਤੇ ਹਰ ਇੱਕ ਦੀ ਇੱਛਾ ਹੁੰਦੀ ਜਾਣ ਦੀ। ਸੋ ਦਾਸ ਨੂੰ ਐਤਕੀ ਸੁਭਾਗ ਪ੍ਰਾਪਤ ਹੋਇਆ, ਬੜੀ ਖੁਸ਼ੀ ਹੋਈ ਭਾਈ ਸਾਹਿਬ, ਬਹੁਤ ਖੁਸ਼ੀ ਹੋਈ।
ਇਹ ਸਨ ਸਾਡੇ ਨਾਲ ਹਰਜੀਤ ਸਿੰਘ ਜੀ, ਜਿਨ੍ਹਾਂ ਦਾ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵੜੈਚ ਪਿੰਡ ਦੇ ਵਿੱਚ ਰਹਿੰਦੇ ਆ। ਇਹ ਆ ਉੱਥੋਂ ਆਸਟਰੀਆ ਜੋ ਵਿੱਚੋਂ ਆਪਣੇ ਬਾਏ ਰੋਡ ਆਏ ਆ। ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਆ। ਇਸ ਟਾਈਮ ਸਾਨੂੰ ਵੀ ਵਧੀਆ ਲੱਗਾ ਵਾ। ਸਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ ਇਹ ਸੰਦੇਸ਼ ਹੈ ਵੀ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਕਰਨੇ ਚਾਹੀਦੇ ਆ। ਆਪਣਾ ਇੱਕ ਮੇਨ ਮਕਸਦ ਹੋਣਾ ਚਾਹੀਦਾ ਵੀ ਆਪਣੇ ਗੁਰੂਆਂ ਦੀਆਂ ਉਹ ਜਗ੍ਹਾ ਵੇਖ ਸਕੀਏ ਜਿਨ੍ਹਾਂ ਨੂੰ ਅਸਾਂ ਨੂੰ ਚਰਨ ਛੋਹ ਪ੍ਰਾਪਤ ਹੋਈ ਹੈ ਸਾਡੇ ਗੁਰੂਆਂ ਦੀ, ਆਪਾਂ ਉਹ ਵੇਖਣਾ ਚਾਹੁੰਦੇ ਹਾਂ। ਮੈਂ Sukhbir Sidhu, Public Prime T V, camera person K V Sidhu ਨਾਲ। ਧੰਨਵਾਦ ਜੀ।